Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਸੋ ਹਾਲਾਤ ਇਦਾਂ ਦੇ ਕਿ ਕੰਮ ਤੋਂ ਹੁਣੀ ਹੁਣੀ ਆਏ ਆ, ਕਿਉਂਕਿ ਆ ਜਿਹੜੇ ਪਿੱਛੇ ਨਾ ਆ ਨਿਆਣੇ ਆ, ਇਹ ਸਾਰੇ ਫੋਨ ਕਰ ਰਹੇ ਸੀ ਕਦੋਂ ਆਉਣਾ, ਕਦੋਂ ਆਉਣਾ, ਕਦੋਂ ਆਉਣਾ। ਸੋ ਸਾਰੇ ਬੱਚੇ ਮਹਾਰਾਜ ਦੀ ਕਿਰਪਾ ਨਾਲ ਲੱਗੇ ਹੋਏ ਆ ਤੇ ਬੜੀ ਕਿਰਪਾ ਹੋ ਰਹੀ ਆ, ਬਰਸ ਰਹੀ ਆ ਮਹਾਰਾਜ ਦੀ ਇਹਨਾਂ ਬੱਚਿਆਂ ਤੇ। ਸੋ ਚੜ੍ਹਦੀ ਕਲਾ ਹੋ ਰਹੀ ਆ। ਤੇ ਇਹਨਾਂ ਨੂੰ ਜਿਹੜਾ ਆਪਾਂ ਕੰਮ ਦਿੱਤਾ ਸੀਗਾ ਪਹਿਲਾਂ, ਜਿਹੜੇ ਆਪਾਂ ਪੇਪਰ ਦਿੱਤਾ ਸੀ ਇਹਨਾਂ ਨੂੰ ਦਸ ਗੁਰੂ ਸਾਹਿਬਾਨ ਦੇ ਨਾਮ, ਪੰਜ ਪਿਆਰੇ ਸਾਹਿਬਾਨ, ਚਾਰ ਸਾਹਿਬਜ਼ਾਦੇ, ਉਸ ਤੋਂ ਇਲਾਵਾ ਪੰਜ ਤਖਤ ਸਾਹਿਬਾਨ ਤੇ ਪੰਜ ਬਾਣੀਆਂ ਨਿਤਨੇਮ ਦੀਆਂ, ਉਹਨਾਂ ਸਾਰਿਆਂ ਨਾਮ ਇਹਨਾਂ ਨੂੰ ਹੋ ਗਏ ਯਾਦ। ਤੇ ਉਸ ਤੋਂ ਅੱਗੇ ਵਧਦੇ ਹੋਏ ਇਹਨਾਂ ਨੇ ਨਿਤਨੇਮ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਕਿਸੇ ਨੇ ਦਸ ਪੌੜੀਆਂ ਯਾਦ ਕਰ ਲਈਆਂ ਤੇ ਬਹੁਤ ਕਿਰਪਾ ਹੋ ਰਹੀ ਆ। ਤੇ ਇੱਧਰ ਸਾਡਾ ਅਰਬ ਅੱਜ ਹੀ ਪਹੁੰਚਿਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਭਾਂਜਾ ਸਾਹਿਬ ਸਾਡੇ, ਤੇ ਅੱਜ ਹੀ ਆਇਆ, ਨਾਨਕੇ ਪਹੁੰਚਿਆ jamsher, ਤੇ ਅੱਜ ਹੀ ਆਇਆ ਨਾ, ਤੇ ਅੱਜ ਹੀ ਕਲਾਸ ਲਾਉਣਾ।
ਹਾਂਜੀ ਹਾਂਜੀ। ਨਹੀਂ, ਕੱਲ ਆਇਆ ਸੀ।
ਕੱਲ ਕਦੋਂ ਆਇਆ? ਸ਼ਾਮੀ?
ਹਾਂਜੀ।
ਅੱਛਾ, ਤੇ ਕਿੱਦਾਂ ਫਿਰ ਤੈਨੂੰ ਕਹਿੰਦਾ ਦੱਸਿਆ ਕਲਾਸਾਂ ਲੱਗਦੀਆਂ? ਵੀਡੀਓ ਦੇਖੀ ਸੀ?
ਨਹੀਂ, ਮੈਨੂੰ ਇਹਨਾਂ ਨੇ ਦੱਸਿਆ।
ਉਹਨੇ ਦੱਸਿਆ?
ਹਾਂਜੀ।
ਅੱਛਾ, ਇਹ ਬਿਹਾਰ ਨੇ ਦੱਸਿਆ। ਫਿਰ ਤੇਰਾ ਦਿਲ ਕਰਿਆ ਤੂੰ ਜਾਣਾ ਕਲਾਸ ਲਾਉਣ?
ਹਾਂਜੀ।
ਹੈਂ ਸੱਚੀ? ਤੈਨੂੰ ਦੱਸਿਆ ਬਿਹਾਰ ਨੇ ਕੀ ਕੀ ਸਿੱਖਦੇ ਹੁੰਦੇ ਰੋਜ਼? ਕੀ ਦੱਸਿਆ ਉਹਨੇ?
ਕਹਿੰਦਾ ਸਾਰੇ ਨਾ ਉੱਥੇ ਪਾਠ ਪੜ੍ਹਦੇ ਹੁੰਦੇ ਆ। ਮੈਂ ਕਿਹਾ ਮੈਂ ਕਹਿੰਦਾ ਤੂੰ ਵੀ ਜਾਇਆ ਕਰ, ਮੈਂ ਕਿਹਾ ਮੈਂ ਵੀ ਜਾਇਆ ਕਰਨਾ।
ਅੱਛਾ, ਤੇ ਕੀ ਕੀ ਯਾਦ ਕਰ ਲਿਆ ਅੱਜ?
ਹਾਂਜੀ।
ਅੱਜ ਕੀ ਯਾਦ ਕੀਤਾ ਦੱਸ?
ਮੈਂ ਪੇਪਰ ਯਾਦ ਕੀਤਾ ਇੱਕ।
ਉਹ ਪੇਪਰ ਯਾਦ ਕੀਤਾ ਸੀ।
ਜਿਹੜਾ ਪੇਪਰ ਦਿੱਤਾ ਸੀ, ਦਸ ਗੁਰੂ ਸਾਹਿਬਾਨ ਦਾ ਨਾਮ,
ਹਾਂਜੀ।
ਦਸ ਗੁਰੂ ਸਾਹਿਬ ਦਾ ਨਾਮ ਤੇ
ਤੱਤ
ਪੰਜ ਪਿਆਰੇ ਸਾਹਿਬਾਨ ਦਾ,
ਪੰਜ ਪਿਆਰਿਆਂ ਦਾ ਨਾਮ,
ਚਾਰ ਸਾਹਿਬ ਤੱਤ
ਚਾਰ ਸਾਹਿਬਜ਼ਾਦੇ, ਹਾਂਜੀ, ਪੰਜ ਤਖਤ ਸਾਹਿਬਾਨ, ਹਨਾ।
ਚਾਰ ਸਾਹਿਬਜ਼ਾਦਿਆਂ ਦਾ ਨਾਮ, ਅਕਾਲ ਤਖਤ, ਪੰਜ ਤਖਤ ਸਾਹਿਬ,
ਪਾਣੀਆਂ।
ਅੱਛਾ, ਤੇ ਗੁਰਬਾਣੀ ਜਿਹੜੀ ਪੰਜ ਬਾਣੀਆਂ ਜਿਹੜੀ ਨਿਤਨੇਮ ਦੀਆਂ ਸੀ ਹੋ ਵੀ ਗਈਆਂ ਇੱਕੋ ਦਿਨ ਚ।
ਬਾਣੀ। ਹਾਂਜੀ।
ਪਹਿਲਾਂ ਆਉਂਦੀ ਸੀ? ਨਹੀਂ ਆਉਂਦੀ ਸੀ, ਇੱਕ ਦਿਨ ਚ।
ਨਹੀਂ, ਮੈਂ ਸੁਣੀ।
ਕਿਆ ਬਾਤ ਹੈ। ਦੇਖੋ ਆਹ ਬਾਜੀ, ਜਦੋਂ ਆਪਾਂ ਨਾ ਕਿਸੇ ਨੂੰ, ਬੱਚਿਆਂ ਨੂੰ ਆਪ ਜੋੜਨ ਦੀ ਕੋਸ਼ਿਸ਼ ਕਰਾਂਗੇ, ਬੱਚੇ ਜੁੜਦੇ ਆ। ਤੇ ਇੱਧਰ ਹਰਲੀਨ,
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਪੁੱਤ, ਸਿਹਤਾਂ ਵਧੀਆ?
ਹਾਂਜੀ, ਵਧੀਆ। ਹਾਂਜੀ।
ਕਿੰਨੀਆਂ ਪੌੜੀਆਂ ਜਪਜੀ ਸਾਹਿਬ ਦੀਆਂ ਯਾਦ ਕਰ ਲਈਆਂ ਮੇਰੇ ਪੁੱਤ ਨੇ?
ਮੈਂ ਪੰਦਰਾਂ ਤੱਕ ਆ, ਅੱਗੇ ਹੁਣ ਕਰਦੀ।
ਪੰਦਰਾਂ ਪੌੜੀਆਂ ਹੋ ਗਈ, ਕੰਠ ਹੋ ਗਈਆਂ ਨਾ?
ਹਾਂਜੀ।
ਪੰਦਰਾਂ ਪੌੜੀਆਂ ਕੰਠ ਹੋ ਗਈਆਂ ਤੇ ਅੱਗੇ ਉਸ ਤੋਂ ਫਿਰ ਪੰਜ ਪੌੜੀਆਂ ਇਹ ਸਟਾਰਟ ਕਰ ਲਈਆਂ ਨਾ।
ਹਾਂਜੀ।
ਤੇ ਅੱਜ ਇਹਨੂੰ ਵੀ ਪੜ੍ਹਾ ਰਹੀ ਹੈ ਨਾਲ ਨਾਲ।
ਹਾਂਜੀ।
ਲਓ ਜੀ, ਇਹ ਧੀ ਰਾਣੀ ਆਪ ਪੰਦਰਾਂ ਪੌੜੀਆਂ ਕੰਠ ਕਰ ਲਈਆਂ ਇਹਨੇ, ਤੇ ਨਾਲ ਨਾਲ ਅੱਜ ਆ ਸਾਡਾ ਆਇਆ ਆ ਜਵਾਨ, ਤੇ ਇਹਨੂੰ ਵੀ ਨਾਲ ਪੜ੍ਹਾ ਰਹੇ। ਕਿੰਨੀਆਂ ਪਹਿਲੀਆਂ ਪੰਜ ਪੌੜੀਆਂ,
ਹਾਂਜੀ, ਇਹ ਹਜੇ ਪੰਜਵੀਂ ਦੇ ਚੱਲਦਾ ਪਿਆ।
ਤੇ ਪੰਜ ਪੌੜੀਆਂ ਦੀ ਰਿਵੀਜ਼ਨ, ਚਾਰ ਪੌੜੀਆਂ ਨੂੰ ਕੰਠ ਕਰਾਤੀਆਂ, ਨਾਲ ਪੜ੍ਹਾ ਵੀ ਰਹੀ ਆ ਤੇ ਆਪ ਵੀ ਪੜ੍ਹ ਰਹੀ ਆ। ਉਸ ਤੋਂ ਬਾਅਦ ਪੇਪਰ ਵੀ ਯਾਦ ਕਰਾਤਾ ਨਾ।
ਪੇਪਰ ਵੀ ਯਾਦ ਕਰਾਤਾ।
ਸੋ ਇਹ ਇੱਦਾਂ ਆ ਕਿ ਮਹਾਰਾਜ ਦੀ ਪੂਰੀ ਕਿਰਪਾ ਆ। ਤੇ ਉਧਰ ਸਾਡਾ ਹਰਜਸ, ਹਰਜਸ ਕਿੱਦਾਂ ਬਈ? ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਸਿਹਤਾਂ ਠੀਕ ਆ? ਇਹ ਬੰਦਾ ਪਹਿਲੇ ਦਿਨ ਥੋੜ੍ਹਾ ਢਿੱਲਾ ਢਿੱਲਾ ਸੀ ਤੇ ਹੁਣ ਦੇਖੋ ਸੋਹਣਾ ਬਣ ਗਿਆ, ਉਹਦਾ ਪਟਕਾ ਸੋਹਣਾ ਬੰਨਿਆ ਆ, ਗਲ 'ਚ ਹਜੂਰੀਆ ਵੀ ਪਾਇਆ ਮੁੰਡੇ ਨੇ, ਕਿਆ ਬਾਤ ਆ। ਤੇ ਕੀ ਕੀ ਯਾਦ ਹੋ ਗਿਆ?
Paper ਯਾਦ ਹੋ ਗਿਆ ਪੂਰਾ ਹੈ? ਤੇ ਕਿੰਨੀਆਂ ਪੌੜੀਆਂ ਆ ਗਈਆਂ ਜਪਜੀ ਸਾਹਿਬ ਦੀਆਂ? ਪੰਜ ਪੌੜੀਆਂ, ਕਿਆ ਬਾਤ ਆ। ਤੇ ਇਹਦੀ ਜੋੜੀ ਬਿਹਾਨ ਸਿੰਘ ਨਾਲ ਨਾ, ਬਿਹਾਨ ਤੇ ਇਹਨਾਂ ਜੋੜੀ ਹੈ ਨਾ, ਇਹ ਡਿਊਟੀ ਬਿਹਾਨ ਨੇ ਸਾਂਭੀ ਹੋਈ ਹੈ ਇੱਕ ਦੂਜੇ ਦੀ। ਦੋਨੀ ਇੱਕ ਦੂਜੇ ਨੂੰ ਸਿਖਾ ਵੀ ਰਹੇ ਆ, ਸੁਣਦੇ ਆ, ਇੱਕ ਦੂਜੇ ਨੂੰ ਰਿਵੀਜ਼ਨ ਕਰਾਉਂਦੇ ਆ, ਕੰਠ ਕਰਾਉਂਦੇ ਆ, ਇੱਕ ਦੂਜੇ ਦੋਨੇ ਭਰਾ ਹੈਲਪ ਕਰ ਰਹੇ ਇੱਕ ਦੂਜੇ ਦੀ। ਬਹੁਤ ਵਧੀਆ ਗੱਲ। ਤੈਨੂੰ ਕਿੰਨੀਆਂ ਬਿਹਾਨ, ਕਿੰਨੀਆਂ ਪੌੜੀਆਂ ਹੋ ਗਈਆਂ?
ਪੰਜ ਛੇਵੇਂ ਕਰਦਾ।
ਪੰਜ ਪੌੜੀਆਂ ਕੰਠ ਹੋ ਗਈਆਂ, ਛੇਵੀਂ ਪੌੜੀ ਹੁਣ ਯਾਦ ਕਰਨੀ ਸ਼ੁਰੂ ਕੀਤੀ ਹੈ ਨਾ। ਚਲੋ ਬਹੁਤ ਵਧੀਆ। ਤੇ ਇੱਧਰ ਸਾਡੇ ਬਾਬਾ ਜੀ ਬੈਠੇ। ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਕਿੱਦਾਂ ਕਿੱਦਾਂ ਨਿਆਣੇ ਠੀਕ ਆ?
ਵਧੀਆ। ਵਧੀਆ, ਠੀਕ ਆ, ਹਾਂ, ਪੜ੍ਹਦੇ ਪਏ ਵਧੀਆ।
ਪੜ੍ਹਦੇ ਪਏ ਆ ਪੂਰੀ ਹੈ, ਚੜ੍ਹਦੀ ਕਲਾ ਆ,
ਹਾਂਜੀ ਹਾਂਜੀ, ਬਹੁਤ ਵਧੀਆ ਪੜ੍ਹਦੇ ਪਏ ਆ।
ਪੂਰੀ ਕਿਰਪਾ ਵਰਤ ਰਹੀ ਮਹਾਰਾਜ ਦੀ, ਹੈ ਨਾ?
ਕਿਰਪਾ, ਹਾਂਜੀ, ਪੂਰੀ ਪੂਰੀ।
ਠੀਕ ਆ। ਹਾਂਜੀ, ਇੱਧਰ ਕੁੜੀ ਦਾ ਨਾਂ ਸਾਡੀ ਧੀ ਦਾ ਵੀ ਭਾਂਜੀ ਸਾਡੀ ਜਾਪ ਕੌਰ ਨਾਂ ਇਹਦਾ, ਹਨਾ? ਜਾਪ ਕੌਰ ਤੇ ਜਾਪ ਕਰ ਰਹੀ ਮਹਾਰਾਜ ਦਾ। ਕਿੰਨੀਆਂ ਪੌੜੀਆਂ ਹੋ ਗਈਆਂ ਪੁੱਤ? ਛੇ ਪੌੜੀਆਂ ਇਕੱਠ ਹੋ ਗਈਆਂ ਹੈਂ।
ਹਾਂਜੀ।
ਤੇ ਘਰੇ ਜਾ ਕੇ ਵੀ ਰਿਵੀਜ਼ਨ ਕਰਦੇ ਹੁੰਦੇ ਮੰਮਾ ਕੋਲ ਬਹਿ ਕੇ ਹੈਂ?
ਹਾਂਜੀ। ਹਾਂਜੀ।
ਤੇ ਪੇਪਰ ਵੀ ਸਾਰਾ ਹੋ ਗਿਆ ਨਾ?
ਹਾਂਜੀ।
ਠੀਕ ਆ। ਲਓ ਜੀ, ਇਹਨੂੰ ਛੇ ਪੌੜੀਆਂ ਹੋ ਗਈਆਂ। ਇੱਧਰ ਸਾਡੀ ਆ ਗਈ ਪ੍ਰਧਾਨ ਜੀ ਸਾਡੇ। ਗੀਤ ਕਿੱਦਾਂ ਬਈ? ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਧੀਆ, ਵਾਹਿਗੁਰੂ ਕਾ Khalsa ਵਾਹਿਗੁਰੂ ਜੀ।
ਕਿੱਦਾਂ ਸਿੱਤਾ?
ਵਧੀਆ।
ਰੋਜ਼ ਟਾਈਮ ਨਾਲ ਪਹੁੰਚ ਜਾਂਦੇ ਨਾ ਕਲਾਸ ਲਾਉਣ ਮਹਾਰਾਜ ਦੇ ਕੋਲ, ਹਨਾ?
ਹਾਂਜੀ।
ਠੀਕ ਹੈ। ਚਾਅ ਹੁੰਦਾ ਕਿ ਉਹ ਟਾਈਮ ਹੋ ਗਿਆ, ਅਸੀਂ ਜਾਣਾ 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 ਹੈਂ?
ਹਾਂਜੀ।
ਘਰੇ ਵੀ ਦੱਸਿਆ ਕਿ ਇੰਨੇ ਵਜੇ ਅਸੀਂ ਜਾਣਾ ਆ, ਹਨਾ? ਸਾਰਿਆਂ ਨੂੰ ਇੱਦਾਂ ਹੁੰਦਾ ਬਈ, ਹੈਂ?
ਹਾਂਜੀ। ਹਾਂਜੀ।
ਟਾਈਮ ਹੋ ਗਿਆ ਕਿ ਅਸੀਂ ਚੱਲੀਏ, ਜਦੋਂ ਕਲਾਸ ਲਾਈਏ ਜਾ ਕੇ, ਹਨਾ? ਚਲੋ ਬਹੁਤ ਵਧੀਆ ਗੱਲ ਆ। ਹੈਂ?
ਇਹਦੀ ਮੰਮੀ ਨਾਲ ਗੱਲ ਕਰ ਹਟੀ, ਕਹਿੰਦੀ ਟਾਈਮ ਹੋ ਗਿਆ, ਬਸ ਚੱਲਣਾ, ਦੌੜਦਾ ਏ ਘਰੋਂ।
ਅੱਛਾ,
ਮੇਰਾ ਟਾਈਮ ਹੋ ਗਿਆ, ਮੈਂ ਚੱਲਾਂ।
ਕਿਆ ਬਾਤ ਹੈ ਯਾਰ। ਮੈਂ ਨਾ ਸਾਰਿਆਂ ਨੂੰ ਬੇਨਤੀ ਕਰਦਾ ਆ, ਇਹ ਤੁਸੀਂ ਆਪਣੇ ਬੱਚਿਆਂ ਨੂੰ, ਜਿੰਨੇ ਵੀ ਵੀਡੀਓ ਦੇਖ ਰਹੇ ਆ ਮੇਰੇ ਭੈਣ ਭਰਾ, ਆਪਣੇ ਬੱਚਿਆਂ ਨੂੰ ਵੀ ਜੇ ਤੁਸੀਂ ਸੇਵਾ ਕਰ ਸਕਦੇ ਆ, ਆਪਣੇ ਆਂਢ ਗੁਆਂਢ ਬੱਚੇ ਆ, ਉਹ ਵੀ ਆਪਣੇ ਹੀ ਆ। ਮੰਨੋ ਤਾਂ ਸਾਰਾ ਜਗਤ ਆਪਣਾ ਆ, ਨਾ ਮੰਨੋ ਤਾਂ ਆਪਣੇ ਸਕੇ ਭੈਣ ਭਰਾ ਵੀ ਆਪਣੇ ਹੈ ਨਹੀਂ, ਕਿਉਂਕਿ ਜੋ ਹਾਲਾਤ ਦੁਨੀਆ ਦੇ ਬਣੇ ਹੋਏ ਆ। ਸੋ ਜੇ ਤੁਸੀਂ ਵੀ ਸੇਵਾ ਕਰ ਸਕਦੇ ਆ, ਜੂਨ ਮਹੀਨੇ ਦੇ ਬਾਰਾਂ ਦਿਨ ਬੀਤ ਚੁੱਕੇ ਆ, ਬਾਕੀ ਰਹਿੰਦੇ ਜਿਹੜੇ ਅਠਾਰਾਂ ਉੱਨੀ ਦਿਨ ਆ, ਆਪਾਂ ਇਹ ਸੇਵਾ ਕਰ ਸਕਦੇ, ਆਪਣੇ ਬੱਚਿਆਂ ਨੂੰ ਵੀ ਜੋੜ ਸਕਦੇ ਆ ਗੁਰਬਾਣੀ ਨਾਲ। ਤੇ ਜੇ ਤੁਸੀਂ ਜਿਹੜੇ ਉਹਨਾਂ ਦੇ ਫਰੈਂਡ ਸਰਕਲ ਦੇ ਆਂਢ ਗੁਆਂਢ ਦੇ ਬੱਚੇ ਆ, ਇੰਨੀ ਕੁ ਸੇਵਾ ਜ਼ਰੂਰ ਕਰੋ। ਇਹ ਵੀ ਲੇਖੇ ਲਿਖੀ ਜਾਣੀ ਆ ਕਿ ਕਿਸੇ ਨੂੰ ਆਪਾਂ ਬੱਚਿਆਂ ਨੂੰ ਜੋੜਿਆ ਆ, ਤੇ ਆਪਣੇ ਬੱਚੇ ਚੰਗੇ ਪਾਸੇ ਲੱਗਣਗੇ। ਤੇ ਜਿਹੜਾ ਆਪਾਂ ਕਹਿੰਦੇ ਨਾ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਬੱਚੇ ਗਲਤ ਪਾਸੇ ਚੱਲ ਗਏ, ਜੇ ਉਹਨਾਂ ਨੂੰ ਹੁਣ ਤੋਂ ਬੇਸਿਕਲੀ ਆਪਾਂ ਗੁਰੂ ਸਾਹਿਬ ਨਾਲ ਜੋੜਾਂਗੇ ਤਾਂ ਉਹ ਆਪਣੇ ਆਪ ਮਹਾਰਾਜ ਕਿਰਪਾ ਕਰਨਗੇ, ਚੰਗੇ ਪਾਸੇ ਜਾਣਗੇ। ਸੋ ਇਹ ਬੱਚੇ ਦੇਖੋ ਚਾਅ ਚੜ੍ਹਿਆ ਹੁੰਦਾ, ਕਹਿੰਦੇ ਕਿ ਆਪਾਂ ਜਾਣਾ ਆ, ਟਾਈਮ ਹੋ ਗਿਆ।
ਆਪੇ ਆਪ।
ਸੋ ਗੱਲ ਕਰ ਰਹੇ ਸੀ ਕੀਰਤ ਨਾਲ ਆਪਾਂ। ਹਾਂਜੀ ਕੀਰਤ ਭੈਣ ਜੀ, ਕਿੱਦਾਂ ਪੇਪਰ ਸਾਰਾ ਯਾਦ ਹੋ ਗਿਆ?
ਜਪਜੀ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਯਾਦ ਹੋ ਗਈਆਂ?
ਦਸ ਹੋ ਗਈਆਂ।
ਦਸ ਪੌੜੀਆਂ ਹੋ ਵੀ ਗਈਆਂ।
ਗਿਆਰ੍ਹਵੀਂ ਵੀ ਅੱਧੀ ਹੋ ਗਈ, ਉਹ ਕਰਦੀ ਪਈ ਗਿਆਰ੍ਹਵੀਂ ਵੀ ਅੱਧੀ।
ਅੱਛਾ, ਗਿਆਰ੍ਹਵੀਂ ਅੱਧੀ ਹੋ ਗਈ ਹੈ।
ਹਾਂਜੀ।
ਕਿਆ ਬਾਤ ਆ ਬਈ। ਦੇਖੋ ਇੱਦਾਂ ਚੜ੍ਹਦੀ ਕਲਾ, ਦਸ ਪੌੜੀਆਂ ਇਸ ਧੀ ਰਾਣੀ ਨੂੰ ਵੀ ਯਾਦ ਹੋ ਗਈਆਂ ਆ, ਕੰਠ ਹੋ ਗਈਆਂ। ਤੇ ਘਰ ਜਾ ਕੇ ਵੀ ਰਿਵੀਜ਼ਨ ਕਰਦੇ ਆ ਬਹਿ ਕੇ, ਆਉਣ ਤੋਂ ਪਹਿਲਾਂ, ਦੁਪਹਿਰ ਨੂੰ ਜਦੋਂ ਵੀ ਟਾਈਮ ਮਿਲਦਾ ਆ। ਤੇ ਸਵੇਰੇ ਸ਼ਾਮ ਹੁਣ ਸਿਮਰਨ ਕਰਦੇ ਹੁੰਦੇ ਆ ਬਈ?
ਹਾਂਜੀ।
ਹਾਂਜੀ।
ਸਵੇਰੇ ਉੱਠ ਕੇ ਕਿੰਨਾ ਮਿੰਟ?
ਮੈਂ ਜਿੰਨਾ ਪੂਰੀਆਂ ਹੋ ਗਈਆਂ ਨਾ, ਉਦੋਂ ਸਵੇਰ ਨੂੰ ਪੂਰੀਆਂ ਕਰਨੀਆਂ।
ਅੱਛਾ, ਜਿੰਨੀਆਂ ਤੈਨੂੰ ਕੰਠ ਹੋ ਗਈਆਂ ਤੂੰ ਕਰਦੀਆਂ ਡੇਲੀ ਹੈ ਨਾ। ਤੇ ਸ਼ਾਮ ਨੂੰ ਸੌਣ ਤੋਂ ਪਹਿਲਾਂ
ਸ਼ਾਮ ਨੂੰ ਵੀ ਉਨੀਆਂ ਕਰਦੀ ਹਾਂ।
ਉਹੀ ਪੌੜੀਆਂ ਸ਼ਾਮ ਨੂੰ ਵੀ ਕਰਨੀਆਂ, ਇੱਕ ਵੱਧ ਵੀ ਕਰ ਲੈਣੀ ਹੈ।
ਹਾਂਜੀ, ਇੱਕ ਵੱਧ ਵੀ ਕਰ ਲੈਂਦੀ ਹਾਂ।
ਕਿਆ ਬਾਤ ਆ। ਤੇ ਦੇਖ ਲਓ ਤੁਸੀਂ, ਇਹ ਧੀ ਰਾਣੀ ਵੀ ਬਾਕੀ ਬੱਚੇ ਵੀ, ਇਹਨਾਂ ਨੂੰ ਦੱਸਿਆ ਕਿ ਸਿਮਰਨ ਜ਼ਰੂਰ ਕਰਨਾ ਆ। ਚਾਹੇ ਤੁਸੀਂ ਪੰਜ ਪੰਜ ਮਿੰਟ ਸਿਮਰਨ ਕਰੋ, ਸਵੇਰੇ ਸ਼ਾਮ ਜ਼ਰੂਰ ਕਰਨਾ, ਸੌਣ ਤੋਂ ਪਹਿਲਾਂ ਤੇ ਸਕੂਲ ਜਾਣ ਤੋਂ ਪਹਿਲਾਂ। ਹੁਣ ਤਾਂ ਛੁੱਟੀਆਂ ਆ, ਸੁੱਤੇ ਉੱਠ ਕੇ। ਸੋ ਇਹ ਬੱਚੇ ਜਿੰਨੀਆਂ ਪੌੜੀਆਂ ਉਹਨਾਂ ਨੇ ਯਾਦ ਕਰ ਲਈਆਂ, ਉਹ ਸਵੇਰ ਨੂੰ ਉੱਠ ਕੇ ਨਹਾ ਧੋ ਕੇ ਇੱਦਾਂ ਹੀ ਆ ਨਾ, ਉਹਦਾ ਰਿਵੀਜ਼ਨ ਕਰਦੇ ਆ, ਪਾਠ ਕਰਦੇ ਆ। ਦਸ ਗਿਆਰਾਂ ਪੌੜੀਆਂ, ਕਿਸੇ ਨੂੰ ਚਾਰ ਆਉਂਦੀਆਂ, ਕਿਸੇ ਨੂੰ ਪੰਜ ਆਉਂਦੀਆਂ ਆ। ਇੱਦਾਂ ਹੀ ਧੀ ਰਾਣੀ ਕਹਿੰਦੀ ਸ਼ਾਮ ਨੂੰ ਸੌਣ ਤੋਂ ਪਹਿਲਾਂ ਵੀ, ਹਨਾ, ਸੌਣ ਤੋਂ ਪਹਿਲਾਂ।
ਜਦੋਂ ਮੈਂ ਜਦੋਂ ਮੈਂ ਆਉਣ ਲੱਗੀ ਸੀ, ਮੈਂ ਪੂਰਾ ਹੀ ਯਾਦ ਕਰਕੇ ਆਈ ਹਾਂ ਉਹ ਵਾਲਾ, ਪੂਰਾ ਪੜ੍ਹ ਕੇ ਆਈ।
ਮੇਲੇ ਲਈ।
ਅੱਛਾ, ਜਦੋਂ ਹੁਣ ਤੁਸੀਂ ਆਉਣ ਤੋਂ ਪਹਿਲਾਂ ਕਲਾਸ 'ਚ ਸਾਰਾ ਯਾਦ ਕਰਕੇ ਆਏ, ਕਿਆ ਬਾਤ,
ਹਾਂਜੀ। ਪੂਰਾ ਨਹੀਂ, ਉਹ ਪੂਰਾ ਹੀ ਕਰਕੇ ਆਈ ਜਪਜੀ ਸਾਹਿਬ ਦਾ।
ਪੂਰਾ ਜਪਜੀ ਸਾਹਿਬ ਪਾਠ ਕੀਤਾ, ਕਿਆ ਬਾਤ।
ਹੋਰ।
ਦੇਖੋ ਜੀ, ਚਾਅ ਦੀ ਗੱਲ ਆ, ਤੇ ਚਾਅ ਆਪਾਂ ਪੈਦਾ ਕਰ ਸਕਦੇ ਹਾਂ ਮਹਾਰਾਜ ਦੀ ਕਿਰਪਾ ਨਾਲ, ਅਰਦਾਸ ਬੇਨਤੀ ਕਰਕੇ ਕਿ ਇਹ ਬੱਚਿਆਂ ਨੂੰ ਆਪਣੇ ਜੋੜਨ। ਤੇ ਇਹ ਧੀ ਰਾਣੀ ਨੂੰ ਵੀ ਦਸ ਪੌੜੀਆਂ ਹੋ ਗਈਆਂ ਆ। ਅਰਦਾਸ ਕਰਿਓ ਇਹਨਾਂ ਬੱਚਿਆਂ ਲਈ। ਤੇ ਅੱਜ ਕੋਈ ਗੈਰ ਹਾਜ਼ਰ ਤਾਂ ਨਹੀਂ ਹੈਗਾ?
ਗਗਨ ਨੂੰ ਪੰਜ ਆਏ।
ਅੱਜ ਗੈਰ ਹਾਜ਼ਰ ਆ, ਉਹ ਕਿੱਥੇ ਗਈ ਗਗਨ?
ਗਗਨ ਤਾਂ ਨਾਨਕੇ ਗਈ ਆ।
ਗਗਨ ਹੈ ਨਹੀਂ ਉਹ।
ਨਾਨਕੇ ਗਈ ਆ। ਉਹ ਉਹਨੇ ਆਪਾਂ ਗੱਲ ਵੀ ਨਹੀਂ ਕੀਤੀ ਨਾ, ਉਹਨੂੰ ਕੰਮ ਦੇਣਾ ਸੀ ਆਪਾਂ।
ਦੱਸ ਕੇ ਵੀ ਨਹੀਂ ਗਈ ਉਹ।
ਉਹਨੇ ਕੱਲੀਆਂ ਪੰਜ ਪੌੜੀਆਂ ਹੋਈਆਂ ਆ।
ਚਲੋ ਕੋਈ ਨਹੀਂ, ਆ ਜਾਣਾ ਉਹਨਾਂ ਨੂੰ। ਇੱਕ ਸਾਡੀ ਧੀ ਰਾਣੀ ਗਈ ਆ ਨਾਨਕਿਆਂ ਨੂੰ, ਤੇ ਇਹ ਬੱਚੇ ਇੱਦਾਂ ਕਰ ਰਹੇ ਆ ਜੀ। ਤੇ ਅੱਜ ਖਾਣਾ ਕੀ ਆ ਨਿਆਣਿਓ, ਤੁਸੀਂ ਇਹ ਦੱਸੋ,
ਗੋਲ।
ਦੱਸੋ ਕੀ ਖਾਣਾ ਅੱਜ? ਕਿਉਂਕਿ ਜੀ ਆਪਾਂ ਰੋਜ਼ ਰੱਖਿਆ ਆ, ਇਹ ਕਲਾਸ ਲਾਉਣ ਆਉਂਦੇ ਆ, ਚਲੋ ਮਹਾਰਾਜ ਕਿਰਪਾ ਕਰਦੇ ਆ, ਇਹਨਾਂ ਨੂੰ ਰੋਜ਼ ਚੀਜ਼ੀ ਮਿਲ ਜਾਂਦੀ ਕੋਈ ਖਾਣ ਨੂੰ, ਇਹਨਾਂ ਦੇ ਬਹਾਨੇ ਆਪਾਂ ਵੀ ਖਾ ਲਈਦੀ ਆ।
ਇਹ ਕਹਿੰਦੇ
ਤੇ ਅੱਜ ਕੀ ਖਾਣਾ ਇਹਨਾਂ ਨਿਆਣਿਆਂ ਨੂੰ ਪੁੱਛਦੇ ਹਾਂ, ਜੋ ਇਹ ਕਹਿਣਗੇ ਆਪਾਂ ਫੇਰ ਉਹ। ਕੀ ਖਾਣਾ ਬਈ ਇਹਨਾਂ ਨੂੰ?
ਗੋਲ ਗੱਪੇ ਹਾਂਜੀ ਸੀ, ਹਨਾ।
ਗੋਲਗੱਪੇ ਖਾਣੇ ਆ? ਗੋਲਗੱਪੇ, ਹਾਂਜੀ ਵੀ ਕੀ ਚਲੋ ਗੋਲਗੱਪੇ ਅੱਜ
ਹਾਂਜੀ।
ਹਾਂਜੀ।
ਹੈਂ?
ਹਾਂਜੀ।
ਮੋਮੋਸ ਖਾਦੇ ਚੱਲ ਗੋਲ ਗੱਪੇ।
ਚਲੋ ਕੱਲ੍ਹ ਤਾਂ ਕੋਈ ਖਾਧਾ ਹੀ ਨਹੀਂ ਆਪਾਂ, ਛੁੱਟੀ ਕਰਤੀ ਕੱਲ੍ਹ।
ਨਹੀਂ ਉਦਣ।
ਹਾਂ ਠੀਕ ਹੈ ਜੀ।
ਗੋਲਗੱਪੇ ਖਾ ਜਾਂਦਾ।
ਚਲੋ ਹੁਣ ਆਪਾਂ ਕਲਾਸ ਵੀ ਲਾ ਲਈਏ, ਤੁਹਾਡੇ ਲਈ ਵੀਡੀਓ ਬਣ ਗਈ ਆ ਤੇ ਇਹਨਾਂ ਨੇ ਕਲਾਸ ਲੱਗਦੀ ਪਈ ਆ ਤੇ ਨਿਆਣਿਆਂ ਨੇ ਖਾਣੇ ਗੋਲਗੱਪੇ ਅੱਜ, ਕਿਉਂਕਿ ਦੇਖੋ ਉੱਦਾਂ ਵੀ ਬੱਚਿਆਂ ਨੇ ਤਾਂ ਖਾਣਾ ਹੀ ਹੁੰਦਾ ਆ। ਜੇ ਆਪਾਂ ਆਹ ਚੀਜ਼ ਸਿਰਫ ਇੱਕ ਖਾਣ ਕਰਕੇ ਰੱਬ ਨਾਲ, ਕਿਉਂਕਿ ਬਾਬਾ ਫਰੀਦ ਜੀ ਜਦੋਂ ਆਪਾਂ ਉਹਨਾਂ ਨੂੰ ਹਨਾ ਉਹਨਾਂ ਦੀ ਹਿਸਟਰੀ ਦੇਖਦੇ ਹਾਂ ਤਾਂ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਨਾ ਦੇਖੋ ਕਿੱਦਾਂ ਗੁਰਬਾਣੀ ਨਾਲ ਜੋੜਿਆ, ਪਰਮਾਤਮਾ ਨਾਲ ਜੋੜਿਆ।
ਖਾਣ ਤੋਂ ਸ਼ੁਰੂ ਹੋ ਕੇ। ਤੇ ਇਸ ਲਈ ਜੇ ਬੱਚੇ ਲਾਲਚ ਨਹੀਂ ਕਹਿ ਸਕਦਾ, ਚਾਅ ਬੱਚਿਆਂ ਨੇ ਉੱਦਾਂ ਵੀ ਖਾਣਾ ਹੀ ਹੁੰਦਾ, ਕਿਉਂਕਿ ਜੇ ਆਪਾਂ ਨਾ ਵੀ ਬਾਣੀ ਨਾਲ ਜੁੜੀਏ ਤਾਂ ਵੀ ਇਹਨਾਂ ਸਾਰੇ ਨਿਆਣਿਆਂ ਨੇ ਆਪਣਾ ਜੋ ਵੀ ਨਾ ਦਿਲ ਕਰਦਾ ਬਚਪਨ ਆ ਨਾ, ਤੇ ਜੇ ਇਹ ਖਾਣ ਕਰਕੇ ਵੀ ਜੁੜਦੇ ਆ ਤਾਂ ਬਹੁਤ ਵੱਡੀ ਗੱਲ ਆ। ਇਸ ਲਈ ਅੱਜ ਖਿਲਾਵਾਂਗੇ ਆਪਾਂ ਗੋਲ ਗੱਪੇ ਬੱਚਿਆਂ ਨੂੰ। ਤੇ ਹੁਣ ਆਪਾਂ ਕਰ ਲਈਏ ਵੀਡੀਓ ਬੰਦ। ਤੇ ਜੀ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਨਾ ਵਾਹਿਗੁਰੂ ਜ਼ਰੂਰ ਲਿਖਿਓ। ਯਾਰ ਕਮੈਂਟ ਹੀ ਨਹੀਂ ਕਰਦੇ, ਚੰਗੀਆਂ ਵੀਡੀਓ ਨੂੰ ਵੀ ਸ਼ੇਅਰ ਕਰੀਦਾ ਹੁੰਦਾ ਆ। ਮੈਂ ਬੇਨਤੀ ਕਰਦਾ ਆ, ਬਹੁਤ ਤੁਸੀਂ ਗੰਦ ਸ਼ੇਅਰ ਕਰਦੇ ਆ, ਦੇਖਦੇ ਆ ਵੀਡੀਓ ਪੂਰੀਆਂ, ਮਿਲੀਅਨਸ ਵਿਊ ਹੋ ਜਾਂਦੇ ਆ। ਤੇ ਆਹ ਬੱਚਿਆਂ ਲਈ ਜ਼ਰੂਰ ਅਰਦਾਸ ਕਰਿਓ ਤੇ ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ। ਇੰਨੀਆਂ ਬੇਨਤੀਆਂ। ਤੇ ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਦੇ ਹਾਂ, ਪਹਿਲਾਂ ਕਲਾਸ ਪੂਰੀ ਕਰ ਲਈਏ, ਠੀਕ ਹੈ ਨਾ?
ਵਾਹਿਗੁਰੂ ਜੀ ਕਾ Khalsa.
Khalsa ਵਾਹਿਗੁਰੂ ਜੀ ਕੀ ਫਤਿਹ। ਲਓ ਸੰਗਤ ਜੀ, ਅੱਜ ਦੀ ਕਲਾਸ ਹੋ ਗਈ ਆ ਪੂਰੀ ਤੇ ਨਿਆਣੇ ਛੱਕ ਤੇ ਗੋਲ ਗੱਪੇ। ਹਾਂਜੀ ਨਿਆਣਿਓ, ਕਿੱਦਾਂ ਚੜ੍ਹਦੀ ਕਲਾ?
ਹਾਂਜੀ।
ਇੱਧਰ ਵੀ ਆ। ਹਾਂਜੀ ਲੈ ਬਈ, ਗੁਟਕਾ ਸਾਹਿਬ ਲੈ ਆਂਦੇ ਆਪਣਾ, ਕਿਆ ਬਾਤ ਆ।
ਹਾਂਜੀ।
ਤੇ ਗੋਲ ਗੱਪੇ ਸਵਾਦ ਸੀਗੇ?
ਹਾਂਜੀ।
ਇਹ ਕਿੰਨੇ ਖਿਲਾਏ ਆ? ਕਿੰਨੇ ਖਿਲਾਏ ਆ? ਗੁਰੂ ਮਹਾਰਾਜ ਨੇ ਖਿਲਾਏ ਆ ਗੋਲ ਗੱਪੇ। ਕਾਹਤੋਂ ਖਿਲਾਏ ਆ? ਕਿਉਂਕਿ ਤੁਸੀਂ ਕਲਾਸ ਲਾਉਂਦੇ ਗੁਰਮਤਿ ਦੀ, ਪਤਾ ਸਹੀ ਆ? ਚਲੋ ਠੀਕ ਆ, ਅੱਜ ਦੀ ਫਿਰ ਛੁੱਟੀ ਕਰੀਏ ਆਪਾਂ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa ਜੀ ਕੀ ਫਤਿਹ। ਠੀਕ ਹੈ ਜੀ, ਇਹ ਸੀ ਅੱਜ ਦੀ ਕਲਾਸ।
ਤੇ ਆਪਣੀ ਮੰਮੀ ਦਾ ਨੰਬਰ ਲੈ ਕੇ ਆਈ ਨੰਬਰ।
ਤੇ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਕਿਉਂ ਵੀ ਨਿਆਣਿਓ, ਠੀਕ ਆ? ਠੀਕ ਹੈ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।